ਅੱਜ ਆਪਾਂ ਸਫ਼ਰ ਕਰਨਾ ਵਰਲਡ ਦੇ ਸਭ ਤੋਂ ਖਤਰਨਾਕ ਰੋਡ ਇੰਡੀਅਨ ਤਿੱਬਤ ਹਾਈਵੇ ਤੇ। ਜਾਣਾ ਆਪਾਂ ਇੰਡੀਆ ਦੇ ਆਖਰੀ ਪਿੰਡ ਚਿਤਕੁਲ। ਇੰਡੀਅਨ ਤਿੱਬਤ ਹਾਈਵੇ ਨੂੰ ਵਰਲਡ ਦਾ ਸਭ ਤੋਂ ਖਤਰਨਾਕ ਰੋਡ ਇਹਦੇ ਕਰਕੇ ਕਿਹਾ ਜਾਂਦਾ। ਆਹ ਪੱਥਰ ਮੇਰੇ ਸਾਹਮਣੇ ਆ ਕੇ ਡਿੱਗਿਆ। ਇਹ ਹਾਈਵੇ ਜਦੋਂ ਸ਼ੁਰੂ ਹੁੰਦਾ, ਇਹ ਪੱਥਰ ਕੱਟ ਕੇ ਗੇਟ ਬਣਾਇਆ ਹੋਇਆ, ਜੋ ਕਿ ਇਹ ਹਾਈਵੇ ਦੀ ਫੇਮਸ ਜਗ੍ਹਾ ਹੈ। ਇੱਥੇ ਲੋਕ ਫੋਟੋਆਂ ਬਹੁਤ ਖਿਚਾਉਂਦੇ ਆ। ਅੱਜ ਦਾ ਵਿਊ ਚੈੱਕ ਕਰ ਲਓ ਮਿੱਤਰੋ, ਬੱਦਲ ਜ਼ਮੀਨ ਤੇ ਆਏ ਹੋਏ ਆ। ਤੇ ਫਿਲਹਾਲ ਆਪਾਂ ਸਤਲੁਜ ਨਦੀ ਦੇ ਨਾਲ ਨਾਲ ਸਫ਼ਰ ਕਰ ਰਹੇ ਹਾਂ ਤੇ ਹੁਣ ਆਪਾਂ ਚਿਤਕੁਲ ਵਾਲੇ ਰੋਡ ਤੇ ਸਫ਼ਰ ਕਰਾਂਗੇ, ਜੋ ਕਿ ਇਹ ਹਾਈਵੇ ਤੋਂ ਬਿਆਲੀ ਕਿਲੋਮੀਟਰ ਆ। ਪਰ ਬਿਆਲੀ ਕਿਲੋਮੀਟਰ ਦੇ ਬਾਈ ਤਿੰਨ ਘੰਟੇ ਲੱਗ ਜਾਂਦੇ ਆ। ਕਿਉਂ ਲੱਗਦੇ ਆ, ਦਿਖਾਉਣਾ ਤੁਹਾਨੂੰ ਮੈਂ। ਪਹਿਲਾਂ ਚਾਹ ਵੱਲ ਹੁੰਨੇ ਆ, ਕਿਉਂਕਿ ਮੌਸਮ ਔਸਮ ਹੋਇਆ ਪਿਆ ਸੀ ਕਿ ਪੱਤੀ ਠੋਕ ਕੇ ਤੇ ਮਿੱਠਾ ਰੋਕ ਕੇ ਚਾਹ ਬਣਾਵਾਂਗੇ। ਆਹ ਕਰ ਲਓ ਰੋਡ ਦੇ ਦਰਸ਼ਨ। ਨਿੱਕਾ ਜਿਹਾ ਟੁੱਟਿਆ ਰੋਡ ਆ, ਤਾਂ ਕਰਕੇ ਬਿਆਲੀ ਕਿਲੋਮੀਟਰ ਦੇ ਤਿੰਨ ਘੰਟੇ ਲੱਗਦੇ ਆ। ਪਰ ਤੁਸੀਂ ਬੋਰ ਨਹੀਂ ਹੁੰਦੇ, ਕਿਉਂਕਿ ਹਰ ਮੋੜ ਤੇ ਵਿਊ ਚੇਂਜ ਹੋ ਜਾਂਦਾ। ਨਦੀਆਂ ਝਰਨੇ ਬਹੁਤ ਆਉਂਦੇ ਆ ਇਸ ਰੋਡ ਤੇ। ਜਿੱਥੇ ਸੋਹਣਾ ਜਿਹਾ ਵਿਊ ਆਉਂਦਾ, ਉੱਥੇ ਸਿਲੰਡਰ ਰੱਖ ਕੇ ਬਹਿ ਜਾਂਦੇ ਆ। ਬਾਕੀ ਤੁਸੀਂ ਪਹਾੜਾਂ 'ਚ ਜਦੋਂ ਕੁਝ ਆਪ ਬਣਾ ਕੇ ਖਾਂਦੇ ਹੋ ਨਾ, ਉਹ ਚੀਜ਼ ਪੰਜ ਸਟਾਰ ਹੋਟਲ ਨੂੰ ਵੀ ਮਾਤ ਪਾਉਂਦੀ ਆ। ਨਜ਼ਾਰਾ ਬਹੁਤ ਆਉਂਦਾ ਮਿੱਤਰੋ ਸੱਚੀ। ਹੁਣ ਆਪਾਂ ਪਹੁੰਚ ਚੁੱਕੇ ਆ ਇੰਡੀਆ ਦੇ ਆਖਰੀ ਪਿੰਡ ਚਿਤਕੁਲ। ਪਿੰਡ ਬਹੁਤ ਸੋਹਣਾ ਬਾਈ। ਇੱਕ ਇੱਥੇ ਇੰਡੀਆ ਦਾ ਆਖਰੀ ਢਾਬਾ ਹੈਗਾ, ਜਿੱਥੋਂ ਦੀ ਚਾਹ ਬਹੁਤ ਸਵਾਦ ਆ। ਇਹ ਪਿੰਡ ਨੂੰ ਆਖਰੀ ਪਿੰਡ ਇਸ ਕਰਕੇ ਕਹਿੰਦੇ ਆ ਕਿਉਂਕਿ ਇਸ ਤੋਂ ਪੰਜਾਹ ਕਿਲੋਮੀਟਰ ਅੱਗੇ ਤਿੱਬਤ ਦਾ ਬਾਰਡਰ ਸ਼ੁਰੂ ਹੋ ਜਾਂਦਾ। ਹੁਣ ਆਪਾਂ ਇਹ ਜਗ੍ਹਾ ਤੋਂ ਜਾਵਾਂਗੇ ਰਕਾਂਗ ਪੀਓ ਸ਼ਹਿਰ, ਕਿਉਂਕਿ ਆਪਣਾ ਅੱਗੇ ਦਾ ਸਫ਼ਰ ਬਹੁਤ ਲੰਮਾ। ਤਿੰਨ ਘੰਟੇ ਬਾਅਦ ਆਪਾਂ ਬਸਪਾ ਨਦੀ ਨੂੰ ਛੱਡ ਕੇ ਸਤਲੁਜ ਨਦੀ ਦੇ ਕੰਢੇ ਆ ਪਹੁੰਚੇ ਆ। ਅੱਗੇ ਦਾ ਰੋਡ ਚੈੱਕ ਕਰ ਲਓ ਮਿੱਤਰੋ, ਪਹਾੜ ਦੀ ਜਮਾਂ ਕੰਨੀ ਤੇ ਬਣਾਇਆ ਹੋਇਆ ਰੋਡ। ਆਹ ਝਰਨਾ ਤਾਂ ਮੈਂ ਕਦੇ ਮਿਸ ਨਹੀਂ ਕਰਦਾ। ਇੱਥੇ ਗੱਡੀ ਧੋਣ ਦਾ ਕਿਆ ਸਵਾਦ ਆਉਂਦਾ, ਛੱਡੋ ਯਾਰ, ਮੈਂ ਦੱਸ ਨਹੀਂ ਸਕਦਾ। ਰਾਤ ਦੇ ਅੱਠ ਵਜੇ ਰਕਾਂਗ ਪੀਓ ਸ਼ਹਿਰ ਪਹੁੰਚ ਚੁੱਕੇ ਹਾਂ। ਅੱਜ ਦਾ ਸਟੇ ਆਪਾਂ ਇੱਥੇ ਕਰਾਂਗੇ, ਕੱਲ ਨੂੰ ਸਪੀਤੀ ਵੱਲ ਵਧਾਂਗੇ। ਫੋਲੋ ਕਰ ਲਓ ਭਰਾ ਨੂੰ ਹੋਰ ਘੈਂਟ ਘੈਂਟ ਜਗ੍ਹਾ ਵੇਖਣ ਲਈ। ਸਤਿ ਸ਼੍ਰੀ ਅਕਾਲ ਮਿੱਤਰੋ।